ਜਦੋਂ ਅਸੀਂ ਗੱਲ ਮਨੋਰੰਜਨ ਦੀ ਦੁਨੀਆ ਦੀ ਕਰਦੇ ਹਾਂ ਤੇ ਬਾਲੀਵੁੱਡ ਤੋਂ ਹਾਲੀਵੁੱਡ ਤੱਕ ਆਪਣੀ ਪਹਿਚਾਣ ਬਣਾਉਣ ਵਾਲੀ ਅਦਾਕਾਰਾ ਪ੍ਰਿਯੰਕਾ ਚੋਪੜਾ ਜੋਨਸ ਜਲਦੀ ਹੀ ਐਸ.ਐਸ. ਰਾਜਾਮੌਲੀ ਦੀ ਨਵੀਂ ਫਿਲਮ ਗਲੋਬ ਟਰੋਟਰ ਦੇ ਵਿੱਚ ਨਜ਼ਰ ਆਵੇਗੀ। ਜੀ ਬਿਲਕੁਲ, ਦੱਖਣ ਦੇ ਸੁਪਰਸਟਾਰ ਮਹੇਸ਼ ਬਾਬੂ ਅਭਿਨੀਤ ਇਹ ਫਿਲਮ ਇੱਕ ਅੰਤਰਰਾਸ਼ਟਰੀ ਐਕਸ਼ਨ ਐਡਵੈਂਚਰ ਪ੍ਰੋਜੈਕਟ ਦੱਸੀ ਜਾ ਰਹੀ ਹੈ। ਰਿਪੋਰਟਾਂ ਅਨੁਸਾਰ ਸ਼ੂਟਿੰਗ ਦਾ ਇੱਕ ਮਹੱਤਵਪੂਰਨ ਹਿੱਸਾ ਭਾਰਤ, ਅਫਰੀਕਾ ਅਤੇ ਯੂਰਪ ਦੇ ਵਿੱਚ ਵੀ ਹੋਵੇਗਾ। ਪ੍ਰਸ਼ੰਸਕ ਪ੍ਰਿਯੰਕਾ ਦੀ ਵਾਪਸੀ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਨੇ, ਕਿਉਂਕਿ ਉਸਨੇ ਆਖਰੀ ਵਾਰ ਹਿੰਦੀ ਫਿਲਮ ਜੈ ਗੰਗਾ ਜਲ 2016 ਦੇ ਵਿੱਚ ਕੀਤੀ ਸੀ। ਹਾਲੀਵੁੱਡ ਦੇ ਵੱਖਰੇ ਵੱਖਰੇ ਪ੍ਰੋਜੈਕਟਾਂ ਦੇ ਵਿੱਚ ਉਹ ਰੁੱਝ ਗਈ। ਉਸ ਨੂੰ ਕੁਆਂਟੀਕੋ, ਬੇਵਾਚ, ਦ ਮੈਟ੍ਰਿਕਸ ਰਿਸਰੈਕਸ਼ਨ ਅਤੇ ਸਿਟਾਡੇਲ ਵਰਗੀਆਂ ਫਿਲਮਾਂ ਅਤੇ ਲੜੀਵਾਰਾਂ ਦੇ ਨਾਲ ਅੰਤਰਰਾਸ਼ਟਰੀ ਪੱਧਰ ਤੇ ਜਾਣਿਆ ਜਾਂਦਾ ਹੈ। ਸੋ ਜਦੋਂ ਅਸੀਂ ਉਸ ਦੇ ਨੈਟਵਰਥ ਦੀ ਗੱਲ ਕਰਦੇ ਹਾਂ ਤੇ 650 ਕਰੋੜ ਰੁਪਏ ਨੈਟਵਰਥ ਉਸ ਦੇ ਕੋਲ ਹੈ। ਤਾਜ਼ਾ ਰਿਪੋਰਟਾਂ ਦੇ ਅਨੁਸਾਰ ਪ੍ਰਿਯੰਕਾ ਚੋਪੜਾ ਦੀ ਕੁੱਲ ਜਾਇਦਾਦ ਲਗਭਗ 650 ਕਰੋੜ ਹੈ। ਇਸ ਦੇ ਨਾਲ ਉਹ ਭਾਰਤ ਦੀ ਤੀਜੀ ਸਭ ਤੋਂ ਅਮੀਰ ਅਦਾਕਾਰਾ ਬਣ ਗਈ ਹੈ। ਸਿਰਫ ਜੂਹੀ ਚਾਵਲਾ ਤੇ ਐਸ਼ਵਰਿਆ ਰਾਏ ਬੱਚਨ ਹੀ ਉਸ ਤੋਂ ਅੱਗੇ ਨੇ। ਕਮਾਈ ਦੇ ਮਾਮਲੇ ਦੇ ਵਿੱਚ ਪ੍ਰਿਯੰਕਾ ਨੇ ਦੀਪਿਕਾ ਪਾਦੂਕੋਣ, ਆਲੀਆ ਭੱਟ, ਕਰੀਨਾ ਕਪੂਰ, ਕੈਟਰੀਨਾ ਕੈਫ, ਅਨੁਸ਼ਕਾ ਸ਼ਰਮਾ ਵਰਗੀਆਂ ਚੋਟੀ ਦੀਆਂ ਅਭਿਨੇਤਰੀਆਂ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਉਸਨੇ ਇਹ ਮੁਕਾਮ ਸਿਰਫ 2 ਦਹਾਕਿਆਂ ਦੇ ਵਿੱਚ ਹਾਸਲ ਕੀਤਾ ਹੈ। ਸੋ ਨਾਲ ਦੀ ਨਾਲ ਜਦੋਂ ਅਸੀਂ ਗੱਲ ਸਾਲ 2002 ਦੀ ਕਰਦੇ ਹਾਂ ਤੇ 2002 ਦੇ ਵਿੱਚ ਮਿਸ ਵਰਲਡ ਬਣਨ ਤੋਂ ਬਾਅਦ ਉਸਨੇ ਅੰਦਾਜ਼ਨ 2003 ਦੇ ਵਿੱਚ ਬਾਲੀਵੁੱਡ ਦੇ ਵਿੱਚ ਆਪਣੀ ਸ਼ੁਰੂਆਤ ਕੀਤੀ ਸੀ। ਫਿਲਮਾਂ ਅਤੇ ਫੀਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਭਾਰਤ ਦੀ ਸਭ ਤੋਂ ਮਹਿੰਗੀ ਅਦਾਕਾਰਾ ਪ੍ਰਿਯੰਕਾ ਚੋਪੜਾ ਨੂੰ ਮੰਨਿਆ ਜਾਂਦਾ ਹੈ। ਉਸਨੇ ਗਲੋਬ ਟਰੋਟਰ ਲਈ ਲਗਭਗ 30 ਕਰੋੜ ਰੁਪਏ ਚਾਰਜ ਕੀਤੇ ਨੇ। ਹਾਲੀਵੁੱਡ ਲੜੀ ਸਿਟਾਡੇਲ ਨੇ ਉਸ ਨੂੰ 5 ਮਿਲੀਅਨ ਡਾਲਰ ਯਾਨੀ ਕਿ 41 ਕਰੋੜ ਦੇ ਕਰੀਬ ਕਮਾਉਣ ਦਾ ਮੌਕਾ ਦਿੱਤਾ। ਉਹ ਹਰੇਕ ਬ੍ਰਾਂਡ ਐਂਡੋਰਸਮੈਂਟ ਦੇ ਲਈ ਖਾਸ ਕਰਕੇ 50 ਲੱਖ ਤੋਂ 1 ਕਰੋੜ ਰੁਪਏ ਦੇ ਵਿਚਕਾਰ ਚਾਰਜ ਕਰਦੀ ਹੈ। ਇਸ ਦੇ ਨਾਲ ਨਾਲ ਇਸ ਨੂੰ ਬਿਜ਼ਨਸ ਕੁਈਨ ਵੀ ਮੰਨਿਆ ਜਾਂਦਾ ਹੈ। ਜਦੋਂ ਅਸੀਂ ਪ੍ਰਿਯੰਕਾ ਚੋਪੜਾ ਦੀ ਗੱਲ ਕਰਦੇ ਹਾਂ ਤੇ ਇੱਕ ਸਫਲ ਉਦਮੀ ਵੀ ਹੈ। 2021 ਦੇ ਵਿੱਚ ਉਸਨੇ ਆਪਣਾ ਵਾਲਾਂ ਦੀ ਦੇਖਭਾਲ ਦਾ ਇੱਕ ਬ੍ਰਾਂਡ ਸ਼ੁਰੂ ਕੀਤਾ ਸੀ। ਇਸ ਦਾ ਨਾਮ ਅਨੋਬਲੀ ਹੈ, ਜੋ ਕਿ ਅਮਰੀਕਾ ਅਤੇ ਭਾਰਤ ਦੋਨਾਂ ਦੇ ਵਿੱਚ ਕਾਫੀ ਹਿੱਟ ਰਿਹਾ। ਜਦੋਂ ਅਸੀਂ ਬਿਜ਼ਨਸ ਦੀ ਗੱਲ ਕਰਦੇ ਹਾਂ ਤੇ ਉਸਨੇ Bumble dating app, Perfect Moment fashion brand ਅਤੇ ਨਾਲ ਦੀ ਨਾਲ ਕਈ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੇ ਉਦਮਾਂ ਦੇ ਵਿੱਚ ਵੀ ਨਿਵੇਸ਼ ਕੀਤਾ ਹੈ। ਉਸਨੇ ਹਾਲ ਹੀ ਵਿੱਚ ਲਾਸ ਐਂਜਲਸ ਦੇ ਵਿੱਚ ਸੋਨਾ ਹੋਮ ਨਾਮਕ ਇੱਕ ਲਗਜ਼ਰੀ ਹੋਮ ਸਜਾਵਟ ਲਾਈਨ ਲਾਂਚ ਕੀਤੀ ਹੈ। ਇਸ ਸਮੇਂ ਪ੍ਰਿਯੰਕਾ ਚੋਪੜਾ ਜੋਨਸ ਜੋ ਹੈ ਉਹ ਪਤੀ ਨਿਕ ਜੋਨਸ ਦੇ ਨਾਲ ਲਗਜ਼ਰੀ ਜ਼ਿੰਦਗੀ ਜਿਉ ਰਹੀ ਹੈ। ਨਿਕ ਜੋਨਸ ਦੀ ਸੰਯੁਕਤ ਜਾਇਦਾਦ 1300 ਕਰੋੜ ਰੁਪਏ ਤੋਂ ਵੱਧ ਹੈ। ਸੋ ਜਿੱਥੇ ਇੱਕ ਪਾਸੇ ਫਿਲਮਾਂ ਦੇ ਵਿੱਚ ਆਪਣਾ ਨਾਮ ਕਮਾਇਆ ਹੈ, ਨਾਲ ਦੀ ਨਾਲ ਬਿਜ਼ਨਸ ਦੀ ਦੁਨੀਆ ਦੇ ਵਿੱਚ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਨਾਮ ਖੱਟ ਰਹੀ ਹੈ। ਸੋ ਪ੍ਰਿਯੰਕਾ ਚੋਪੜਾ ਆਪਣੇ ਪਤੀ ਨਿਕ ਜੋਨਸ ਦੇ ਨਾਲ ਇਸ ਸਮੇਂ ਲਾਸ ਐਂਜਲਸ ਦੇ ਵਿੱਚ 170 ਕਰੋੜ ਰੁਪਏ ਦੇ ਇੱਕ ਆਲੀਸ਼ਾਨ ਵਿਲਾ ਦੇ ਵਿੱਚ ਹੈ, ਜਿਸ ਦੇ ਵਿੱਚ ਇੱਕ ਨਿੱਜੀ ਥੀਏਟਰ, ਇਨਫਿਨਿਟੀ ਪੂਲ ਅਤੇ ਸਪਾ ਸੂਟ ਆਦਿ ਮੌਜੂਦ ਹਨ। ਜਦੋਂ ਅਸੀਂ ਉਹਨਾਂ ਦੀ ਲਗਜ਼ਰੀ ਭਰੀ ਜ਼ਿੰਦਗੀ ਤੇ ਝਾਤ ਮਾਰਦੇ ਹਾਂ ਤੇ ਉਹਨਾਂ ਦੇ ਕੋਲ ਇੰਨੇ ਵੱਡੇ ਵਿਲਾ ਦੇ ਨਾਲ ਨਾਲ Rolls Royce Ghost, Mercedes Maybach, Porsche Cayenne ਅਤੇ BMW 7 series ਵਰਗੀਆਂ ਲਗਜ਼ਰੀ ਕਾਰਾਂ ਵੀ ਨੇ। ਸੋ ਜਿਸ ਤਰੀਕੇ ਦੇ ਨਾਲ ਬਾਲੀਵੁੱਡ ਦੇ ਵਿੱਚ ਆਪਣਾ ਸਫ਼ਰ ਕਰੀਬ 2 ਦਹਾਕਿਆਂ ਪਹਿਲਾਂ ਪ੍ਰਿਯੰਕਾ ਚੋਪੜਾ ਨੇ ਸ਼ੁਰੂ ਕੀਤਾ ਸੀ ਤੇ ਹੁਣ ਪ੍ਰਿਯੰਕਾ ਚੋਪੜਾ ਜੋਨਸ ਜੋ ਹੈ, ਉਹ ਬਾਲੀਵੁੱਡ ਹੀ ਨਹੀਂ, ਹਾਲੀਵੁੱਡ ਦੇ ਵਿੱਚ ਵੀ ਆਪਣੀ ਵੱਖਰੀ ਪਹਿਚਾਣ ਬਣਾਉਣ ਵਾਲੀ ਅਦਾਕਾਰਾ ਹੈ, ਜਿਸ ਨੇ ਨਾ ਸਿਰਫ ਮਨੋਰੰਜਨ ਦੀ ਦੁਨੀਆ ਦੇ ਵਿੱਚ ਆਪਣਾ ਨਾਮ ਕਮਾਇਆ ਹੈ, ਬਲਕਿ ਨਾਲ ਦੀ ਨਾਲ ਬਿਜ਼ਨਸ ਦੀ ਦੁਨੀਆ ਦੇ ਵਿੱਚ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਕਾਰਗੁਜ਼ਾਰੀਆਂ ਕਰ ਰਹੀ ਹੈ।